ਜਦੋਂ ਪੰਜਾਬ ਡੁੱਬਦਾ ਹੈ, ਉਹਦੇ ਨਾਲ ਕੋਈ ਨਹੀਂ ਖੜਦਾ। ਕੌਣ ਖੜਦਾ ਹੈ? ਸਾਡੇ ਸਿੱਖ ਨੌਜਵਾਨ ਜਾਂ ਸਾਡੇ ਜਿਹੜੇ ਬਾਬੇ ਗੁਰਦੁਆਰਾ ਸਾਹਿਬ ਵਾਲੇ ਜਾਂ ਹੋਰ ਐਨ ਜੀ ਓ ਖੜਦੀ ਆ। ਕਿਵੇਂ ਦੇਖ ਰਹੇ ਹੋ ਵੀਰੇ, ਅੱਜ ਬੰਨ ਟੁੱਟਿਆ ਹੋਇਆ, ਸਰਕਾਰਾਂ ਨਹੀਂ ਖੜੀਆਂ, ਕੋਈ ਹੋਰ ਨਹੀਂ ਖੜਿਆ, ਲੇਕਿਨ ਫਿਰ ਵੀ ਸਾਡੀ ਨੌਜਵਾਨੀ ਹੈ ਜਾਂ ਸਾਡੇ ਬਜ਼ੁਰਗ ਹੈ, ਥੈਲੇ ਭਰ ਰਹੇ ਨੇ, ਨੌਜਵਾਨ ਹੈ ਜਿਹੜੇ ਬੰਨ ਲਾ ਰਹੇ। ਤੁਸੀਂ ਕਿਵੇਂ ਦੇਖ ਰਹੇ ਹੋ?
ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਬਾਬਾ ਜੀ ਆਪਦੀ ਨਿਗਾਹ ਨਾਲ ਨੌਜਵਾਨ ਇਹੋ ਵੇਖਣ ਦੇ ਆ ਕਿ ਵੱਧ ਤੋਂ ਵੱਧ ਇੱਥੇ ਮਿੱਟੀ ਦੀ ਸੇਵਾ ਕਰੋ ਬੰਨ੍ਹ ਤੇ। ਰਾਸ਼ਨ ਵਾਲੀ ਕੋਈ ਕਮੀ ਨਹੀਂ ਆ, ਘਰਾਂ ਦੇ ਘਰ ਵਾ- ਸੱਚੇ ਪਾਤਸ਼ਾਹ ਨੇ ਭਰਤੇ, ਖਾਣ ਜੋਗਾ ਹਰ ਇੱਕ ਦੇ ਡਰਮ ਜੇਗਾ। ਦੂਜੀ ਬੇਨਤੀ, ਜੇ ਕਿਸੇ ਦੀ ਹੈਲਪ ਕਰਨੀ ਆ, ਡੀਜ਼ਲ ਲੈ ਕੇ ਆਓ। ਜਦੋਂ ਪੈਲੀਆਂ ਕਰਾਉਣੀਆਂ ਹੋਈਆਂ ਤੇ ਹੱਥਾਂ ਪੱਧਰੇ ਕਰਨੇ ਹੋਏ, ਪਹਿਲਾਂ ਇੰਨਾ ਪੈਸਾ ਵੇਸਟ ਨਾ ਕਰੋ। ਜੇ ਤੁਸੀਂ ਆਪਦੇ ਐਡੀ ਦੂਰੋਂ ਸੰਦ ਲਿਆ ਸਕਦੇ ਜੇ ਆ, ਜਿੱਥੇ ਬੰਨ ਟੁੱਟੇ ਉਹ ਘਰਾਂ ਜਾ ਕੇ ਵੇਖੋ। ਘਰਾਂ ਦੇ ਕੋਈ ਛੱਤ ਤੇ ਬੈਠਾ, ਤਰਪਾਲ ਪਾ ਕੇ ਬੈਠਾ, ਤੇ ਆਪਾਂ ਉੱਥੋਂ ਹੀ ਵੇਖ ਕੇ ਵੀਡੀਓ ਬਣਾ ਕੇ ਚੱਲ ਜਾਂਦੇ। ਇਹ ਕੋਈ ਲਾ ਲਓ ਪਿਕਨਿਕ ਵਾਲਾ ਕੰਮ ਨਹੀਂ ਹੁੰਦਾ। ਘਰਾਂ ਦੇ ਘਰ ਵਿਚਾਰੇ ਉੱਜੜ ਗਏ ਆ। ਤੇ ਦੂਜੀ ਬੇਨਤੀ ਨੌਜਵਾਨਾਂ ਗੜੀ ਇਹ ਆ, ਵੱਧ ਤੋਂ ਵੱਧ ਜਿੰਨੇ ਤੁਹਾਡੇ ਟਰੈਕਟਰ ਆ, ਕੋਈ ਤੁਹਾਨੂੰ ਮੰਡੀਰ ਕਵੇ, ਕੋਈ ਤੁਹਾਨੂੰ ਫੁਗਰੇ ਕਵੇ, ਕੋਈ ਤੁਹਾਨੂੰ ਆਖੇ ਆ ਐਡੇ ਐਡੇ ਟਰੈਕਟਰ ਲਿਆਉਂਦੇ, ਉਹ ਗੱਲਾਂ ਦੇ ਜ਼ਿਕਰ ਨਾ ਕਰੋ। ਮਹਾਰਾਜ ਦੇ ਤੁਸੀਂ ਅਕਾਲ ਪੁਰਖ ਦੀ ਸੇਵਾ ਕਰਨੀ ਹੈ। ਟਰੈਕਟਰ ਫੜੋ ਵੱਧ ਤੋਂ ਵੱਧ, ਜਿੱਥੇ ਬੰਨ ਟੁੱਟੇ ਆ, ਸਭਰਾ ਬੰਨ ਟੁੱਟਾ, ਇੱਥੇ ਬੰਨ ਟੁੱਟਾ, ਆਪਦੀ ਹੈਲਪ ਲੈ ਕੇ ਇੱਥੇ ਪਹੁੰਚੋ ਤੇ ਜਿਹੜਾ ਇਹਨਾਂ ਦਾ ਲਾ ਲਓ ਆਪਾਂ ਬੰਨ ਬੰਨੀਏ। ਨੌਜਵਾਨ ਚਾਰ ਪੰਜ ਦਿਨ ਹੋ ਗਏ ਇੱਥੇ ਲੱਗੇ ਆ, ਬਾਬਾ ਜੀ ਵੀ ਇੱਧਰ ਲੱਗੇ ਜਾਲ ਬੰਨਣ ਦਏ ਆ, ਇਹਨਾਂ ਦੀ ਬਹੁਤ ਵੱਡੀ ਦੇਣ ਆ। ਨੌਜਵਾਨਾਂ ਨੂੰ ਇਹੋ ਅਪੀਲ ਆ, ਹੋਰ ਕੋਈ ਅਪੀਲ ਨਹੀਂ। ਤੇ ਕਲਾਕਾਰ ਜਿਹੜੇ ਆਪਣੇ ਇੰਡਸਟਰੀ ਦੇ, ਉਹਨਾਂ ਗੜੀ ਬੇਨਤੀ ਆ ਬਾਬਾ ਜੀ, ਵਾਧੂ ਆਪਾਂ ਰਾਸ਼ਨ ਪਜਾ ਲਿਆ, ਕਮੇਟੀਆਂ ਨਾਲ ਕੰਟੈਕਟ ਕਰੋ, ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਹਾਲ ਪੁੱਛੋ, ਉਹਨਾਂ ਦੇ ਕੀ ਬੀਤਣ ਦੀ ਆ। ਤੇ ਆਹ ਮਾਝੇ ਤਰਫ ਤੁਸੀਂ ਵੇਖਦੇ, ਮਾਝੇ ਬੈਕ ਸਾਈਡ ਵੀ ਵੇਖ ਲਓ ਜਾ ਕੇ, ਸਭਰਾਂ ਦੀ ਹਾਲਤ ਕੀ ਆ, ਉੱਥੇ ਲੋਕ ਕਿਵੇਂ ਆਪਦੇ ਘਰਾਂ ਦੀ ਕੰਡੀਸ਼ਨ ਸਮਝ ਕੇ ਤੇ ਕਿਵੇਂ ਲਾ ਲਓ ਕੰਮ ਕਰਨ ਦਾ ਆ। ਥੋੜ੍ਹਾ ਜਿਹਾ ਉਧਰ ਨੂੰ ਵੀ ਕਲਾਕਾਰਾਂ ਗੜੀ ਬੇਨਤੀ ਕਿ ਹੁਣ ਉਹ ਵੀ ਹੱਲਾ ਮਾਰੋ, ਇਕੱਲਾ ਇੱਕੇ ਪਾਸੇ ਨਹੀਂ ਤੁਰੀਦਾ ਹੁੰਦਾ, ਠੀਕ ਆ। ਤੇ ਦੂਜੀ ਉਹਨਾਂ ਵੀਰਾਂ ਗਾੜੀ ਬੇਨਤੀ ਆ ਜਿਹੜੇ ਸਿਰਫ ਇੱਥੇ ਘੁੰਮਣ ਫਿਰਨ ਆਉਂਦੇ ਆ, ਵੀਡੀਓ ਬਣਾ ਕੇ ਘਰਾਂ ਨੂੰ ਚੱਲ ਜਾਂਦੇ ਆ। ਆ ਵੀਰ ਜੀ, ਜਿਨ੍ਹਾਂ ਦੇ ਬੀਤਣ ਦੀ ਉਹਨਾਂ ਨੂੰ ਪੁੱਛੋ, ਦੂਜੇ ਦਾ ਕੋਈ ਹਾਲ ਨਹੀਂ ਪੁੱਛਣ ਇੱਥੇ ਆਉਂਦੇ ਆ। ਤੇ ਦੂਜੀ ਬੇਨਤੀ ਸਰਕਾਰ ਨੂੰ ਆ, ਭਗਵੰਤ ਮਾਨ ਨੂੰ, ਇਹ ਪਹਿਲਾਂ ਉਹ ਬਸੰਤੀ ਆਂਦੇ ਨੇ ਨਾ, ਬਸੰਤੀ ਨੱਚਣ ਦੀ ਆ, ਇਹ ਭਗਵੰਤੀ ਨੱਚਣ ਦੀ ਆ। ਆ ਬੇੜਾ ਗਰਕ ਪੰਜਾਬ ਦਾ ਉਹ ਕਰਾਉਂਦਾ, ਲੈਂਡ ਪੂਲਿੰਗ ਟੈਕਟ ਕੱਢਿਆ ਇਹਨਾਂ ਜਿਹੜਾ ਕਿਸਾਨਾਂ ਦੀ ਜ਼ਮੀਨ ਖੋਹਣ ਵਾਸਤੇ। ਇਹਨਾਂ ਨੂੰ ਪਤਾ ਮਾਝਾ ਦੱਬਦਾ ਨਹੀਂ ਕਿਸੇ ਤੋਂ, ਤੇ ਇਹਨੂੰ ਕਿਹੜੇ ਤਰੀਕੇ ਨਾਲ ਦਬਾਉਣਾ। ਇਹਨਾਂ ਦਰਿਆਵਾਂ ਦੀ ਮਾਰ ਮਾਰੀ ਵੱਧ ਤੋਂ ਵੱਧ। ਬਾਬਾ ਜੀ, ਦਰਿਆ ਟੁੱਟਣੇ ਨਹੀਂ, ਇੰਨਾ ਪਾਣੀ ਸਕੋਰ ਕਰਕੇ ਜੋ ਛੱਡਣ ਦਾ ਆ। ਪਾਣੀ ਦਾ ਦਰਿਆ ਡੈਮ ਤਾਂ ਹੀ ਹੁੰਦਾ ਪਾਣੀ ਰਿਲੀਜ਼ ਹੋਈ ਜਾਵੇ। ਪਾਣੀ ਨਾ ਸੇਵ ਕਰਕੇ ਸੁੱਟਿਆ ਇੱਕ ਬੰਬ ਬਣਾ ਕੇ, ਪਰ ਇਹ ਮਾਝਾ ਮਰਨਾ ਨਹੀਂ, ਇਹ ਸ਼ਹੀਦਾਂ ਦੀ ਧਰਤੀ ਆ। ਬਾਪੂ ਬਿਧੀ ਚੰਦ, ਬਾਪੂ ਤਾਰਾ ਸ਼ਹੀਦ, ਬਾਪੂ ਦੀਪ ਸਿੰਘ ਦੀ ਧਰਤੀ ਆ। ਇਹ ਦੱਬਣੀ ਦੁੱਬਣੀ ਨੀ, ਮੋਦੀ ਨੂੰ ਸਿੱਧੀ ਇਹ ਚੇਤਾਵਨੀ ਸਮਝ ਲਓ। ਦੂਜੀ ਗੱਲ, ਭਗਵੰਤ ਮਾਨ ਆ, ਮੀਡੀਆ ਜਰਾ ਕੱਟਿਓ ਨਾ, ਇਹ ਗੱਲ ਸਮਝ ਲੈ ਜੱਟਾ, ਸੋ ਜੱਟ ਸਿਕਿਉਰਟੀਆਂ ਲਈ ਫਿਰਦਾ, ਇੱਥੇ ਕੌਮ ਦੇ ਹੀਰੇ ਹੈਗੇ। ਜਦੋਂ ਤੇ ਸਿਕਿਉਰਟੀਆਂ ਕਿਤੇ ਸਾਈਡ ਤੇ ਜਾਣੀਆਂ ਨਾ ਪੁੱਤ, ਤੁੰਨਾਂਗੇ ਉੱਥੋਂ ਤੱਕ ਤੂੰ ਯਾਦ ਰੱਖੇਗਾ ਕਿ ਇੱਥੇ ਬਾਬੇ ਗੁਰਬਚਨ ਸਿੰਘ ਮਾਣੋ ਵਰਗਿਆਂ ਨਾਲ ਹੱਥ ਪਿਆ ਸੀ, ਠੀਕ ਆ। ਇੰਨੀ ਮੇਰੀ ਬੇਨਤੀ ਪ੍ਰਵਾਨ ਕਰੋ, ਨੌਜਵਾਨਾਂ ਗਾੜੀ ਬੇਨਤੀ, ਵੱਧ ਤੋਂ ਵੱਧ ਮਿੱਟੀ ਲਿਆਓ, ਕੱਖ ਲੈ ਕੇ ਨਾ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਕਿਤੇ ਨਾ ਕਿਤੇ ਜਿਹੜਾ ਰੋਸ ਹੈ ਉਹ ਵੀ ਨੌਜਵਾਨਾਂ ਦੇ ਉੱਤੇ ਦਿਖਦਾ ਹੈ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਕੇਂਦਰ ਸਰਕਾਰ ਹੋਵੇ, ਲੇਕਿਨ ਫਿਰ ਵੀ ਨੌਜਵਾਨਾਂ ਦਾ ਜਿਹੜਾ ਵੱਡਾ ਇਕੱਠ ਹੈ ਉਰੇ ਦੇਖਣ ਨੂੰ ਮਿਲਦਾ। ਤੇ ਇਸ ਟਾਈਮ ਜੇ ਦੁਬਾਰੇ ਮੈਂ ਫਿਰ ਦਿਖਾਵਾਂ, ਜਿਹੜਾ ਰਸਤਾ ਟੁੱਟਿਆ ਹੋਇਆ ਸੀ, ਕਿੱਡੀ ਵੱਡੀ ਜਿਹੜੀ ਟੁੱਟਣ ਦੀ ਜਿਹੜਾ ਕਾਰਨ ਹੋਇਆ ਹੋਇਆ ਹੋਇਆ। ਔਰ ਇਹਨਾਂ ਵੀਰਾਂ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਵੀ ਵੱਧ ਤੋਂ ਵੱਧ ਜਿਹੜੇ ਸਿੱਖ ਨੌਜਵਾਨ ਹੈ ਜਿਹੜੇ ਉਹ ਉਰੇ ਪਹੁੰਚੋ, ਥੈਲੇ ਲੈ ਕੇ ਪਹੁੰਚੋ ਔਰ ਹੋਰ ਜਿਹੜਾ ਮਟੀਰੀਅਲ ਹੈ ਤੁਸੀਂ ਕਿਸੇ ਵੀ ਸੰਸਥਾਵਾਂ ਦੇ ਨਾਲ ਜੁੜੋ ਤਾਂ ਉਹਨਾਂ ਨੂੰ ਹੀ ਜਿਹੜਾ ਸਮਾਨ ਦਿੱਤਾ ਜਾਵੇ, ਤਾਂ ਕਿ ਜਿਹੜੇ ਲੁੱਟ ਖੋਹ ਕਰ ਰਹੇ ਨੇ ਉਹਨਾਂ ਤੋਂ ਵੀ ਜਿਹੜਾ ਬਚਾਅ ਹੋ ਜਾਵੇ। ਅੱਜ ਦੀ ਜਿਹੜੀ ਕੈਮਰਾਮੈਨ ਕੋਨੇਵਾਲ ਤੋਂ ਜਿਹੜੀ ਰਿਪੋਰਟ ਹੈ ਗੁਰਜੀਤ ਸਿੰਘ ਦੇ ਨਾਲ, ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ G Star Tv ਨੇ ਕਿਰਪਾਲ ਸਿੰਘ ਲੋਹਗੜ੍ਹ।